ਬਾਬੂ ਜੀ, ਦੁਸ਼ਹਿਰੇ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਅੱਜ ਦਾ ਸੰਦੇਸ਼ ਹੈ ਜੀ, ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਜੈ ਸ਼੍ਰੀ ਰਾਮ, ਕਿਉਂਕਿ ਅੱਜ ਦਾ ਤਿਉਹਾਰ ਜਿਹੜਾ ਇਹ ਬਦੀ ਦੇ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਹੈ, ਕਿਉਂਕਿ ਅੱਜ ਦੇ ਦਿਨ ਸ਼੍ਰੀ ਰਾਮਚੰਦਰ ਜੀ ਨੇ ਰਾਵਣ ਦਾ ਅੰਤ ਕੀਤਾ ਸੀ। ਰਾਵਣ ਜੋ ਕਿ ਬਹੁਤ ਵੱਡਾ ਗਿਆਨੀ ਧਿਆਨੀ ਪੰਡਤ ਸੀ, ਜਿਹਨੇ ਕਿ ਸਾਰੇ ਵੈਦ ਸ਼ਾਸਤਰ ਕੰਠ ਕੀਤੇ ਦੇ ਸੀ, ਕਾਲ ਨੂੰ ਪਾਵੇ ਨਾਲ ਬੰਨ੍ਹਿਆ ਸੀ। ਪਰ ਕਾਰਨ ਕੀ ਸੀ ਕਿ ਉਹਦੇ ਵਿੱਚ ਤਾਕਤ ਦੇ ਹੁੰਦਿਆਂ ਹੁੰਦਿਆਂ ਹੰਕਾਰ ਆ ਗਿਆ ਔਰ ਉਸ ਹੰਕਾਰ ਨੇ ਉਹਦੀ ਜੀਵਨ ਲੀਲਾ ਸਮਾਪਤ ਕਰਤੀ। ਉਹਨੂੰ ਅੰਤ ਆਪਣਾ ਦੇਖਣਾ ਪਿਆ, ਜੋ ਕਿ ਸ਼੍ਰੀ ਰਾਮਚੰਦਰ ਜੀ ਨੇ ਕੀਤਾ। ਸੋ ਅਸੀਂ ਇੱਕੋ ਸੰਦੇਸ਼ ਦੇਵਾਂਗੇ ਕਿ ਜਦੋਂ ਵੀ ਕਿਸੇ ਬੰਦੇ ਕੋਲ ਤਾਕਤ ਆਂਦੀ ਹੈ, ਚਾਹੇ ਉਹ ਕਿਸੇ ਵੀ ਫੀਲਡ 'ਚ ਤਾਕਤ ਆਏ, ਚਾਹੇ ਵਪਾਰ, ਚਾਹੇ ਰਾਜਨੀਤੀ, ਚਾਹੇ ਕਿਸੇ ਵੀ ਜਗ੍ਹਾ ਤੇ ਉਹਨੂੰ ਤਾਕਤ ਮਿਲਦੀ ਹੈ, ਤੇ ਉਹਦਾ ਮਿਸਯੂਜ਼ ਨਹੀਂ ਕਰਨਾ ਚਾਹੀਦਾ, ਲੋਕਾਂ ਦੇ ਕੰਮ ਆਉਣਾ ਚਾਹੀਦਾ ਹੈ, ਲੋਕਾਂ ਦੇ ਨਾਲ ਵੱਧ ਤੋਂ ਵੱਧ ਮੇਲ ਜੋਲ ਵਧਾਉਣਾ ਚਾਹੀਦਾ ਹੈ। ਹਰ ਇੱਕ ਦੀ ਖੁਸ਼ੀ ਦੇ ਵਿੱਚ ਸ਼ਰੀਕ ਹੋ ਕੇ ਔਰ ਹਰ ਇੱਕ ਦੇ ਦੁੱਖ ਦੇ ਵਿੱਚ ਉਹਦਾ ਭਾਈਵਾਲ ਬਣਨਾ ਚਾਹੀਦਾ ਹੈ, ਤਾਂ ਕਿ ਲੋਕ ਤੁਹਾਨੂੰ ਯੁਗਾਂ ਯੁਗਾਂ ਤੱਕ ਯਾਦ ਰੱਖਣ ਔਰ ਤੁਹਾਡੀ ਸ਼ੋਭਾ ਕਰਨ। ਸੋ ਅਸੀਂ ਅੱਜ ਦਾ ਸੰਦੇਸ਼ ਇਹੀ ਦੇਵਾਂਗੇ ਕਿ ਹਮੇਸ਼ਾ ਹੀ ਜਿਹੜੀ ਇਹ ਬੁਰਾਈ ਦੇ ਉੱਤੇ ਨੇਕੀ ਦੀ ਜਿੱਤ ਹੁੰਦੀ ਹੈ, ਇਹ ਚਾਹੇ ਬੁਰਾਈ ਪਹਿਲਾਂ ਬਹੁਤ ਪ੍ਰਚੰਡ ਰੂਪ ਦੇ ਵਿੱਚ ਆਪਣਾ ਆਪ ਵਿਖਾਏ, ਪਰ ਅੰਤ ਉਹਦਾ ਹਮੇਸ਼ਾ ਅੱਛਾਈ ਦੇ ਹੱਥੋਂ ਹੋਇਆ। ਤੁਸੀਂ ਜਿੰਨੇ ਮਰਜ਼ੀ ਬੈਡ ਐਲੀਮੈਂਟਸ ਵੇਖ ਲਓ, ਐਂਡ ਹਰ ਇੱਕ ਦਾ ਅੰਤ ਜਿਹੜਾ ਉਹ ਬਹੁਤ ਮਾੜਾ ਹੋਇਆ। ਸੋ ਅਸੀਂ ਇੱਕੋ ਗੱਲ ਕਵਾਂਗੇ, ਜ਼ਿੰਦਗੀ ਦੇ ਵਿੱਚ ਚੰਗੇ ਕੰਮ ਕਰਨੇ ਚਾਹੀਦੇ ਨੇ, ਸੋਹਣਾ ਆਪਣਾ ਰੱਖਣਾ ਚਾਹੀਦਾ ਵੇ ਆਫ ਟਾਕਿੰਗ, ਆਪਣੇ ਆਪ ਨੂੰ ਸੋਹਣਾ ਬਣਾ ਕੇ ਰੱਖਣਾ ਚਾਹੀਦਾ, ਦੁਨੀਆ ਦੇ ਵਿੱਚ ਵਿਚਰਨਾ ਚਾਹੀਦਾ, ਲੋਕਾਂ ਦੇ ਕੰਮ ਆਉਣਾ ਚਾਹੀਦਾ। ਜਿੰਨੇ ਜੋਗੇ ਵੀ ਹੋ ਤੁਸੀਂ ਕਿਸੇ ਗਰੀਬ ਦੀ ਮਦਦ ਕਰੋ ਤਾਂ ਕਿ ਤੁਸੀਂ ਕਿਸੇ ਦਾ ਸਹਾਰਾ ਬਣ ਸਕੋ। ਸੋ ਅਸੀਂ ਅੱਜ ਦਾ ਸੰਦੇਸ਼ ਇਹੋ ਹੀ ਦੇਵਾਂਗੇ। ਬਾਕੀ ਦੁਸਹਿਰਾ ਕਮੇਟੀ ਨੇ ਬਹੁਤ ਵਧੀਆ ਇੰਤਜ਼ਾਮ ਕੀਤਾ ਹੈ, ਬਹੁਤ ਵਧੀਆ। ਹਰ ਸਾਲ ਦੀ ਤਰ੍ਹਾਂ ਅੱਜ ਦੁਸਹਿਰੇ ਦਾ ਪਰਬ ਫਤਿਹਗੜ੍ਹ ਚੂੜੀਆਂ 'ਚ ਮਨਾਇਆ ਜਾ ਰਿਹਾ ਹੈ, ਜੋ ਕਿ ਬਹੁਤ ਵੱਡੀ ਗੱਲ ਹੈ। ਇਹਨੂੰ ਮੈਨੇਜ ਕਰਨਾ ਬਹੁਤ ਵੱਡਾ ਕੰਮ ਹੈ। ਬਸ ਇੰਨੀਆਂ ਹੀ ਗੱਲਾਂ ਮੈਂ ਕਵਾਂਗਾ ਤੇ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਕਰਕੇ ਮੈਂ ਸਮਾਪਤੀ ਕਰਾਂਗਾ।
ਜੈ ਸ਼੍ਰੀ ਰਾਮ।
ਨਹੀਂ, ਨਹੀਂ, ਇਹ
ਹਾਂਜੀ।
ਚਲੋ, ਹੁਣ ਬਾਈਟ ਲੈ।
ਦੁਸ਼ਹਿਰੇ ਦੇ ਮੌਕੇ ਤੇ ਪਹੁੰਚੇ ਹੋ ਤੁਸੀਂ, ਸੈਲੀਬ੍ਰੇਸ਼ਨ ਲਈ, ਕੀ ਕਹਿੰਦੇ?
ਅੱਜ ਦਾ ਜਿਹੜਾ ਦਿਨ ਹੈ, ਜਿਹੜਾ ਬੁਰਾਈ ਤੇ ਅਛਾਈ ਦੀ ਜਿੱਤ ਦੇ ਪ੍ਰਤੀਕ ਦੁਸਹਿਰੇ ਤੇ ਸਾਰੇ ਹਲਕਾ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਅੱਜ ਦੇ ਦਿਨ ਦੇ ਵਿੱਚ ਸਾਨੂੰ ਇੱਥੇ ਬੁਰਾਈਆਂ ਨੂੰ ਬਾਹਰ ਕੱਢਣਾ ਚਾਹੀਦਾ ਅਤੇ ਅਛਾਈਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਕਿ ਹਰ ਇੱਕ ਆਪਣੇ ਸਮਾਜ ਦਾ ਭਲਾ ਕਰੀਏ, ਇਕਜੁੱਟ ਹੋ ਕੇ ਕੰਮ ਕਰੀਏ। ਕਿ ਤੁਹਾਨੂੰ ਪਤਾ ਹੀ ਆ ਕਿ ਜੇ ਰਾਵਣ ਹਾਰਿਆ ਸੀ, ਤੇ ਉਹਦੇ ਹਾਰਨ ਦੇ ਵਿੱਚ ਇੱਕ ਮੁੱਖ ਕਾਰਨ ਸੀ ਕਿ ਉਹਦੇ ਭਰਾ ਨੇ ਉਹ ਤੋਂ ਬਗਾਵਤ ਕੀਤੀ ਸੀ। ਕਿਉਂਕਿ ਜਦੋਂ ਏਕਾ ਹੁੰਦਾ ਆ, ਸ਼੍ਰੀ ਰਾਮਚੰਦਰ ਜੀ ਦੇ ਭਰਾ ਉਹਨਾਂ ਦੇ ਨਾਲ ਸੀ, ਉਹਨਾਂ ਦਾ ਏਕਾ ਸੀ, ਤਾਂ ਇਹਨਾਂ ਨੇ ਜਿੱਤ ਪ੍ਰਾਪਤ ਕਰ ਸਕੇ। ਤੇ ਸਾਨੂੰ ਇਹ ਆ ਕਿ ਇਕਜੁੱਟ ਹੋ ਕੇ ਸ਼ਹਿਰ ਦਾ, ਸਮਾਜ ਦਾ ਭਲਾ ਕਰੀਏ, ਕਿਉਂਕਿ ਜੇ ਆਪਾਂ ਐਦਾਂ ਹੀ ਖਿਲਰੇ ਰਵਾਂਗੇ, ਅਲੱਗ-ਅਲੱਗ ਸੋਚ ਰੱਖਾਂਗੇ, ਤੇ ਫਿਰ ਕਿਸੇ ਦਾ ਵੀ ਭਲਾ ਨਹੀਂ ਹੋ ਸਕਦਾ। ਦੁਸਹਿਰਾ ਕਮੇਟੀ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇੱਥੋਂ ਅੱਜ ਸੱਦਾ ਦਿੱਤਾ, ਮੈਂ ਪਹੁੰਚਿਆ ਤੇ ਮੇਰਾ ਮਾਨ ਸਨਮਾਨ ਸਤਿਕਾਰ ਕੀਤਾ। ਹਰ ਵਾਰ ਦੀ ਤਰ੍ਹਾਂ ਮੈਂ ਇਹਨਾਂ ਦਾ ਅੱਜ ਵੀ ਧੰਨਵਾਦ ਕਰਦਾ। ਤੇ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੁਸਹਿਰਾ ਕਮੇਟੀ ਦੀ ਬੜੀ ਹੀ ਦੇਰ ਤੋਂ ਮੰਗ ਸੀ ਕਿ ਜਿਹੜੀ ਦੁਸਹਿਰਾ ਗਰਾਊਂਡ ਸੀ, ਉਹਨਾਂ ਦੇ ਨਾਮ ਤੇ ਨਹੀਂ ਸੀ ਹੈਗੀ। ਅੱਜ ਮੈਂ ਇਹਨਾਂ ਨੂੰ ਕਹਿਣਾ ਕਿ ਕਾਗਜ਼ ਸਾਰੇ ਕੰਪਲੀਟ ਹੋ ਚੁੱਕੇ ਆ, ਕਾਫੀ ਲੰਬੇ ਸਮੇਂ ਤੋਂ ਆਪਾਂ ਲੱਗੇ ਹੋਏ ਸੀ, ਕਾਗਜ਼ ਸਾਰੇ ਕੰਪਲੀਟ ਹੋ ਚੁੱਕੇ ਆ, ਆਉਣ ਵਾਲੇ 2-4 ਦਿਨਾਂ ਦੇ ਵਿੱਚ ਵਿੱਚ ਇਹਨਾਂ ਦੇ ਨਾਮ ਚੜ੍ਹ ਜਾਏਗੀ। ਠੀਕ ਹੈ ਜੀ।
ਸ਼ਹਿਰ ਵਾਸੀਆਂ ਲਈ ਤੋਹਫਾ ਜੀ?
ਸ਼ਹਿਰ ਵਾਸੀਆਂ ਲਈ ਤੋਹਫਾ ਜੀ, ਦੇਖੋ, ਮੈਂ ਤੇ ਇਹੋ ਹੀ ਕਹਾਂਗਾ ਕਿ ਮੈਂ ਇੱਕ ਨਗਰ ਕੌਂਸਲ ਵੀ ਚਲੋ ਕਿਸੇ ਵੀ ਪਾਰਟੀ ਦੀ ਹੋਵੇ, ਬਟ ਜਦੋਂ ਸ਼ਹਿਰ ਦੀ ਭਲਾਈ ਦੀ ਗੱਲ ਆਉਂਦੀ ਹੈ, ਸਾਨੂੰ ਇਕਜੁੱਟ ਹੋਣਾ ਜ਼ਰੂਰੀ ਹੁੰਦਾ। ਤੇ ਮੈਂ ਨਗਰ ਕੌਂਸਲ ਨੂੰ ਵੀ ਕਹੂੰਗਾ, ਆਪਣੇ ਵੀ ਸਾਰੇ ਇਹਨਾਂ ਨੂੰ ਵਰਕਰਾਂ ਨੂੰ ਕਹੂੰਗਾ ਕਿ ਕੋਈ ਵੀ ਸ਼ਹਿਰ ਦੇ ਵਾਸਤੇ ਪ੍ਰਪੋਜ਼ਲ ਬਣਾ ਕੇ ਮੈਨੂੰ ਦੇਣ ਤੇ ਜਿਹੜੀ ਮੁੱਖ ਮੰਗ ਹੋਵੇ, ਕਿਉਂਕਿ ਜੇ ਦੇਖਿਆ ਜਾਵੇ ਤੇ ਸਾਡੇ ਪਿਛਲੇ ਕੰਮਾਂ ਨੂੰ ਵੇਖਦਿਆਂ ਹੋਇਆਂ ਸ਼ਮਸ਼ਾਨ ਘਾਟ ਤੱਕ ਦੀਆਂ ਚਾਰ ਦੀਵਾਰੀਆਂ ਨਹੀਂ ਹੈਗੀਆਂ। ਜੇ ਆਪਾਂ ਸ਼ਮਸ਼ਾਨ ਘਾਟ 'ਚ ਇਹ ਬੁਰਾ ਹਾਲਾਤ ਆ ਤੇ ਸ਼ਹਿਰ ਦਾ ਆਪਾਂ ਕੀ ਕਰਾਂਗੇ? ਮੈਂ ਗੁਰਦਾਸਪੁਰ ਵੀ ਕੰਮ ਕਰ ਰਿਹਾ ਐਜ਼ ਏ ਚੇਅਰਮੈਨ। ਤੁਸੀਂ ਮੈਨੂੰ ਪ੍ਰਪੋਜ਼ਲ ਦਿਓ, ਮੈਂ ਨਗਰ ਕੌਂਸਲ ਨੂੰ ਵੀ ਕਹਿੰਦਾ ਮਤਾ ਪਾ ਕੇ ਦਿਓ। ਕੋਈ ਵੀ ਪ੍ਰੋਜੈਕਟ ਹੋਵੇ, ਭਾਵੇਂ ਕਿੰਨੇ ਵੀ ਪੈਸਿਆਂ ਦਾ ਹੋਵੇ, ਮੈਂ ਆਪਣੇ ਵੱਲੋਂ ਫਤਿਹਗੜ੍ਹ ਚੂੜੀਆਂ ਪੈਸੇ ਲੈ ਕੇ ਆਵਾਂਗਾ ਟਰਸਟ ਵਿੱਚੋਂ ਅਤੇ ਕੰਮ ਵੀ ਕਰਵਾਵਾਂਗਾ। ਠੀਕ ਹੈ, ਧੰਨਵਾਦ ਸਰ।
ਦੁਸ਼ਹਿਰੇ ਦੇ ਇਸ ਪਵਿੱਤਰ ਤਿਉਹਾਰ ਤੇ ਮੈਂ ਸਾਰੇ ਹੀ ਹਿੰਦੁਸਤਾਨ ਵਾਸੀਆਂ ਨੂੰ ਆਪਣੇ ਵੱਲੋਂ, ਪੰਜਾਬ ਪੁਲਿਸ ਵੱਲੋਂ, ਬਹੁਤ ਬਹੁਤ ਵਧਾਈ ਦਿੰਦਾ ਔਰ ਇਹ ਆਸ ਕਰਦਾ ਕਿ ਬਹੁਤ ਹੀ ਖੁਸ਼ੀ ਭਰਪੂਰ ਇਹ ਸਾਰਾ ਜਿਹੜਾ ਤਿਉਹਾਰ ਹੈਗਾ, ਇਹ ਬੁਰਾਈ ਤੇ ਅਛਾਈ ਦੀ ਜਿੱਤ ਦਾ ਤਿਉਹਾਰ ਹੈ ਤੇ ਇਹਨੂੰ ਬਹੁਤ ਖੁਸ਼ੀ-ਖੁਸ਼ੀ ਮਨਾਇਆ ਜਾਵੇ। ਇਸ ਤੋਂ ਇਲਾਵਾ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਜਿਹੜਾ ਮੇਨ ਇੱਕ ਰਾਵਣ, ਜੋ ਨਸ਼ੇ ਦਾ ਰਾਵਣ ਹੈ, ਉਹਨੂੰ ਵੀ ਅੱਜ ਤੋਂ ਬਾਅਦ ਸਾੜ ਕੇ ਤੇ ਉਹਨੂੰ ਪਿੱਛੇ ਸੁੱਟ ਦਿਓ ਤੇ ਆਜ਼ਾਦ ਹੋ ਜਾਓ, ਵਧੀਆ ਤਰੀਕੇ ਨਾਲ ਜ਼ਿੰਦਗੀ ਜੀਓ, ਪੜ੍ਹੋ ਲਿਖੋ ਔਰ ਆਪਣੀ ਤਰੱਕੀ ਕਰੋ। Thank you.